ਨਹੀਂ, ਅਸੀਂ ਆਏ ਤੇ ਹਾਂ ਇੱਥੇ ਵੀ ਬਜ਼ੁਰਗਾਂ ਨੂੰ ਖੁਸ਼ ਕਰਾਂਗੇ, ਬਜ਼ੁਰਗਾਂ ਨੂੰ ਸੌਖੇ ਕਰਨ।
ਹੂੰ।
ਤੇ ਅਸੀਂ ਬਜ਼ੁਰਗਾਂ ਨੂੰ ਇੱਥੇ ਲਿਆ ਕੇ ਕਿਤੇ ਨਾ ਕਿਤੇ ਤੰਗ ਤੇ ਨਹੀਂ ਕਰਤਾ?
ਬਜ਼ੁਰਗ ਸ਼ਾਮੀ ਚਾਰ ਵਜੇ ਦੀ ਵੇਟ ਕਰਦੇ ਨੇ ਵੀ ਕਦੋਂ ਸ਼ਾਮੀ ਚਾਰ ਵੱਜਣ ਤੇ ਅਸੀਂ ਜਾਈਏ, ਪਾਰਕ ਜਾਈਏ, ਉੱਥੇ ਸਾਨੂੰ ਜਾ ਕੇ ਕੋਈ ਬੰਦਾ ਮਿਲੇਗਾ ਤੇ ਅਸੀਂ ਉੱਥੇ ਚੱਲ ਦਸ ਮਿੰਟ ਗੱਲਾਂ ਬਾਤਾਂ ਕਰ ਲਾਂਗੇ।
ਸਿੰਗਰ ਸੱਦਣ ਨੂੰ ਨਾ ਇੱਕ ਮੰਨ ਵੀ ਕਲਚਰ ਨਾਲ ਜੁੜ ਗਏ ਆਪਾਂ।
ਹੂੰ।
ਹੈ ਮੰਨਦੇ ਤੁਸੀਂ ਵੀ ਸਿੰਗਰ ਸੱਦ ਲੈਣਾ ਤੇ ਕਲਚਰ ਨਾਲ ਜੁੜ ਜਾਣਾ ਹੋ ਜਾਂਦਾ ਹੈ?
ਕਈ ਵਾਰ ਐਵੇਂ ਹੁੰਦਾ ਵੀ ਆਪਣੇ ਨਾਲ ਵਾਲੇ ਘਰ ਦੇ ਵਿੱਚ ਆਪਣੇ ਨਾਲ ਵਾਲੇ ਪਿੰਡ ਦਾ ਜਾਂ ਕੋਈ ਰਿਸ਼ਤੇਦਾਰ ਬੰਦਾ ਬੈਠਾ ਹੁੰਦਾ, ਪਰ ਆਪਾਂ ਨੂੰ ਪਤਾ ਨਹੀਂ ਹੁੰਦਾ ਕਿਉਂਕਿ ਆਪਾਂ ਕੰਮ ਤੇ ਚਲੇ ਜਾਂਦੇ ਆ ਤੇ ਨਾ ਵਡੇਰਿਆਂ ਨੂੰ ਪਤਾ ਹੁੰਦਾ।
ਹੂੰ ਹੂੰ।
ਸੋ ਅਸੀਂ ਸੋਚਿਆ ਵੀ ਵਡੇਰਿਆਂ ਨੂੰ ਇਕੱਠਾ ਕੀਤਾ ਜਾਏ।
ਜ਼ਿਆਦਾਤਰ ਬਜ਼ੁਰਗਾਂ ਦਾ ਇਹ ਕਹਿਣਾ ਹੈ ਵੀ ਸਾਨੂੰ ਇੱਥੇ ਇੱਕ ਖਾਸ ਮਕਸਦ ਕਰਕੇ ਲਿਆਇਆ ਗਿਆ। ਉਹ ਖਾਸ ਮਕਸਦ ਮੈਂ ਤੁਹਾਨੂੰ ਦੱਸ ਦੇਣਾ, ਕਲੀਅਰ ਕਰ ਦੇਣਾ।
ਹੂੰ ਹੂੰ।
ਵੀ ਬੱਚੇ ਖਿਡਾਉਣ ਵਾਸਤੇ।
ਇੱਥੇ ਪਰਿਵਾਰ ਹੈ, ਇੱਥੇ ਜਿਹੜਾ ਆਪਣਾ ਘਰ ਹੈ, ਆਪਣੇ ਹੱਥਾਂ ਨਾਲ ਬਣਾਇਆ, ਆਪਣੇ ਕੰਮ ਸੈੱਟ ਕੀਤੇ ਨੇ, ਜੋਬਾਂ ਕੀਤੀਆਂ ਨੇ, ਇੱਥੇ ਜਾਣ ਪਛਾਣ, ਇੱਥੇ ਦਾ ਸਿਸਟਮ 'ਚ ਆਪਾਂ ਢਲ ਚੁੱਕੇ ਹਾਂ।
ਨਹੀਂ, ਆਹ ਘਰ ਤੇ ਤੁਸੀਂ ਆਪਣੇ ਹੱਥੀਂ ਬਣਾਇਆ ਤੇ ਜਿਹੜੇ ਆਪਣੇ ਬਜ਼ੁਰਗਾਂ ਨੇ ਬਣਾਏ ਹਨ।
ਸਿਸਟਮ 'ਚ ਆਪਾਂ ਕੰਫਰਟੇਬਲ। ਛੱਬੀ ਜੁਲਾਈ ਨੂੰ ਸ਼ਾਮੀ ਚਾਰ ਵਜੇ ਤੋਂ ਲੈ ਕੇ ਰਾਤੀ ਅੱਠ ਵਜੇ ਤੱਕ ਆਪਾਂ ਲੇਡੀਜ਼ ਲਈ ਤੀਆਂ ਗ੍ਰੀਨ ਬੈਂਕ ਦੀਆਂ ਇਵੈਂਟ ਕਰਾ ਰਹੇ ਹਾਂ।
ਹੂੰ ਹੂੰ ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Watan Australia ਚੈਨਲ 'ਚ। ਤੇ ਦੋਸਤੋ, ਬ੍ਰਿਸਬੇਨ 'ਚ ਨਾ ਠੰਡ ਬੜੀ ਪੈਣ ਡਈ ਏ ਤੇ ਆ ਠੰਡ 'ਚ ਨਾ ਪਿਛਲੇ ਦਿਨੀ ਬਜ਼ੁਰਗਾਂ ਨੇ ਮਾਹੌਲ ਗਰਮ ਕਰ ਦਿੱਤਾ ਸੀ ਤੇ ਜਿਹੜਾ ਉਹ ਮਾਹੌਲ ਗਰਮ ਦਾ ਸਾਰਾ ਅਰੇਂਜਮੈਂਟ ਸੀ, ਪ੍ਰੋਗਰਾਮ ਸੀ, ਉਹ ਸਾਡੇ ਨਵਜੋਤ ਬਾਈ ਨੇ ਕਰਾਇਆ ਸੀ। ਤੇ ਨਵਜੋਤ ਬਾਈ ਨਾਲ ਸਿੱਧੇ ਸਵਾਲ ਜਵਾਬ ਕਰਾਂਗੇ ਉਸ ਪ੍ਰੋਗਰਾਮ ਬਾਰੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਹੈ?
ਵਧੀਆ, ਤੁਸੀਂ ਦੱਸੋ ਮਹਾਰਾਜ।
ਬਸ ਵਧੀਆ, ਅੱਗ ਦਾ ਮਜ਼ਾ ਲੈ ਰਹੇ ਹਾਂ, ਠੰਡ ਸੀ, ਮੈਂ ਕਿਹਾ ਚੱਲ ਅੱਗ ਬਾਲ ਲਈ ਥੋੜ੍ਹੀ।
ਇਹ ਤੇ ਬੜਾ ਮਜ਼ਾ, ਪਿੰਡ ਦੀ ਯਾਦ ਤਾਜ਼ਾ ਹੋ ਗਈ ਹੈ ਨਾ।
ਹਾਂ।
ਚਲੋ ਆਪਾਂ ਜ਼ਿਆਦਾ ਟਾਈਮ ਨਹੀਂ ਲਾਉਂਦੇ, ਠੰਡ ਬੜੀ ਏ। ਸਿੱਧਾ ਪਹਿਲਾ ਸਵਾਲ ਇਹ ਵੀ ਤੁਸੀਂ ਵਡੇਰਿਆਂ ਦਾ ਪਹਿਲਾਂ ਤੇ ਵਧਾਈ ਦੇ ਪਾਤਰ ਹੋ, ਬੜਾ ਸੋਹਣਾ ਪ੍ਰੋਗਰਾਮ ਕਰਾਇਆ।
ਧੰਨਵਾਦ ਜੀ।
ਇਹ ਸੋਚ ਕਿੱਥੋਂ ਆਈ ਵੀ ਐਵੇਂ ਵਡੇਰਿਆਂ ਨੂੰ ਇਕੱਠੇ ਕਰੀਏ?
ਅ ਸੋਚ ਡਿਸਕਸ ਕਰਨ ਤੋਂ ਪਹਿਲਾਂ ਮੈਂ ਵੀ ਸਾਰੇ ਸਪਾਂਸਰਾਂ ਦਾ, ਜਿਹੜੇ ਵੀ ਵੀਰਾਂ ਨੇ ਸਪਾਂਸਰ ਕੀਤਾ ਤੇ ਜਿਨ੍ਹਾਂ ਨੇ ਵੋਲੰਟੀਅਰੀ ਉੱਥੇ ਸੇਵਾ ਕੀਤੀ ਤੇ ਸਾਰੀ ਐਲਐਮਏ ਟੀਮ ਦਾ ਧੰਨਵਾਦੀ ਕਰਦਾ ਜਿਨ੍ਹਾਂ ਨੇ ਜਿਨ੍ਹਾਂ ਦੇ ਕਰਕੇ ਪ੍ਰੋਗਰਾਮ ਸਿਰੇ ਚੜਿਆ।
ਹੂੰ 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 ਹੂੰ
ਤੇ ਸੋਚ ਆਪਣੀ ਐਵੇਂ ਆਈ ਵੀ ਮੈਂ ਨਾ ਕਾਫੀ ਚਿਰ ਤੋਂ ਇਹ ਚੀਜ਼ ਨੋਟ ਕਰਦਾ ਸੀ ਕਿ ਆਪਣੇ ਵਡੇਰੇ ਇੱਥੇ ਆਉਂਦੇ ਨੇ ਤੇ ਇੱਥੇ ਆ ਕੇ ਉਹ ਇਕੱਲੇ ਪੈ ਜਾਂਦੇ ਨੇ।
ਹੂੰ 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 ਹੂੰ
ਉੱਥੇ ਇੰਡੀਆ ਦੇ ਵਿੱਚ ਉਹਨਾਂ ਨੇ ਸੱਠ ਪੈਂਹਠ ਸਾਲ ਗੁਜ਼ਾਰੇ ਨੇ, ਇੰਡੀਆ ਦਾ ਉਹਨਾਂ ਨੂੰ ਚੱਪਾ ਚੱਪਾ ਪਤਾ ਹੈ, ਆਪਣੇ ਪਿੰਡ ਬਾਰੇ, ਨੇੜੇ ਤੇੜੇ ਦੇ ਪਿੰਡਾਂ ਬਾਰੇ, ਸਾਰੇ ਰਿਸ਼ਤੇਦਾਰੀਆਂ। ਆਪਾਂ ਵੀ ਜਦੋਂ ਇੱਥੇ ਨਵੇਂ ਆਉਂਦੇ ਹਾਂ, ਆਪਾਂ ਨੂੰ ਬਹੁਤ ਦਿੱਕਤਾਂ ਆਉਂਦੀਆਂ ਨੇ।
ਹੂੰ ਹੂੰ
ਤੇ ਆਪਣੇ ਵਡੇਰੇ ਇੱਥੇ ਆਉਂਦੇ ਨੇ, ਪੇਰੈਂਟਸ ਇੱਥੇ ਆਉਂਦੇ ਨੇ ਤੇ ਉਹਨਾਂ ਕੋਲ ਇੱਥੇ ਕੋਈ ਨਾ ਤੇ ਕੰਮ ਕਰਨ ਨੂੰ ਹੁੰਦਾ, ਨਾ ਉਹਨਾਂ ਦੀ ਕੋਈ ਜਾਣ ਪਛਾਣ ਹੁੰਦੀ ਹੈ ਤੇ ਉਹ ਘਰੇ ਬੈਠੇ ਵਿਚਾਰੇ ਬੋਰ ਹੁੰਦੇ ਰਹਿੰਦੇ ਨੇ।
ਹੂੰ ਹੂੰ ਬਿਲਕੁਲ।
ਤੇ ਕਿਉਂਕਿ ਉਹਨਾਂ ਦੇ ਫਿਰ ਪੋਤਰੇ ਵੀ ਇੱਥੇ ਨੇ, ਦੋਹਤਰੇ ਵੀ ਇੱਥੇ ਨੇ ਤੇ ਉਹਨਾਂ ਦਾ ਨਾ ਤੇ ਵਿਚਾਰਿਆਂ ਦਾ ਜਾਣ ਨੂੰ ਦਿਲ ਕਰਦਾ ਤੇ ਨਾ ਇੱਥੇ ਰਹਿਣ ਨੂੰ ਦਿਲ ਕਰਦਾ। ਸੋ ਇਹ ਸੋਚਿਆ ਸੀ ਵੀ ਕਿਉਂ ਨਾ ਇਹੋ ਜਿਹਾ ਕੋਈ ਪ੍ਰੋਗਰਾਮ ਕੀਤਾ ਜਾਏ ਜਿਹਦੇ ਨਾਲ اوہناں دے وی یاری دوستی بن سکے، اوہناں دا سوشل ਨੈਟਵਰਕ بن سکے، اوہناں دی ਜਾਣ ਪਛਾਣ ਹੋਰ ਹੋ ਸਕੇ۔ ਕਈ ਵਾਰ ਐਵੇਂ ਹੁੰਦਾ ਵੀ ਆਪਣੇ ਨਾਲ ਵਾਲੇ ਘਰ ਦੇ ਵਿੱਚ ਆਪਣੇ ਨਾਲ ਵਾਲੇ ਪਿੰਡ ਦਾ ਜਾਂ ਕੋਈ ਰਿਸ਼ਤੇਦਾਰ ਬੰਦਾ ਬੈਠਾ ਹੁੰਦਾ, ਪਰ ਆਪਾਂ ਨੂੰ ਪਤਾ ਨਹੀਂ ਹੁੰਦਾ, ਕਿਉਂਕਿ ਆਪਾਂ ਕੰਮ ਤੇ ਚਲੇ ਜਾਂਦੇ ਆ ਤੇ ਨਾ ਵਡੇਰਿਆਂ ਨੂੰ ਪਤਾ ਹੁੰਦਾ।
ਹੂੰ ਹੂੰ
ਸੋ ਅਸੀਂ ਸੋਚਿਆ ਵੀ ਵਡੇਰਿਆਂ ਨੂੰ ਇਕੱਠਾ ਕੀਤਾ ਜਾਏ ਤਾਂ ਕਿ ਉਹਨਾਂ ਦਾ ਨੈਟਵਰਕ ਬਣ ਸਕੇ, ਉਹ- ਉਹਨਾਂ ਨੂੰ ਆਦਰ ਸਤਿਕਾਰ ਮਿਲ ਸਕੇ ਤੇ ਉਹਨਾਂ ਨੂੰ ਅਸੀਂ ਕਹਿ ਸਕੀਏ ਵੀ ਅਸੀਂ ਤੁਹਾਨੂੰ ਇੱਥੇ ਨਹੀਂ ਬੁਲਾਇਆ, ਤੁਹਾਡੇ ਕਰਕੇ ਅਸੀਂ ਇੱਥੇ ਪਹੁੰਚੇ ਹਾਂ australia 'ਚ।
ਬਿਲਕੁਲ ਬਿਲਕੁਲ। ਬੜੀ ਵੱਡੀ
ਅੱਜ ਤੋਂ ਕੁਝ ਸਾਲ ਪਹਿਲਾਂ ਉਹਨਾਂ ਨੇ ਬੜੇ ਔਖੇ ਹੋ ਕੇ ਆਪਾਂ ਨੂੰ ਭੇਜਿਆ।
ਹਾਂ ਹਾਂ, ਬੜੀ ਵਧੀਆ ਸੋਹਣੀ ਗੱਲ ਕੀਤੀ ਕਿਸੇ ਨਾ। ਇੱਕ ਮੈਂ ਇੱਕ ਇੰਟਰਵਿਊ ਵੇਖਣਾ ਪਿਆ ਹਾਂ, ਉਹਦੇ 'ਚ ਵੀ ਇਹ ਇਹ ਆਹੀ ਗੱਲ ਕਿਸੇ ਬੰਦੇ ਨੇ ਕੀਤੀ। ਕਿਸੇ ਨੇ ਪੁੱਛਿਆ ਵੀ ਮਾਂ ਪਿਓ ਤੁਹਾਡੇ ਨਾਲ ਰਹਿੰਦੇ ਨੇ? ਉਹਨੇ ਆਖਿਆ, ਨਹੀਂ, ਮੈਂ ਮਾਂ ਪਿਓ ਨਾਲ ਰਹਿੰਦਾ।
ਹਾਂ
ਇਸ ਗੱਲ ਦਾ ਬੜਾ ਫਰਕ ਏ, ਸਮ- ਸਮਝ ਵਾਲਿਆਂ ਨੂੰ ਬੜਾ ਫਰਕ ਏ ਇਸ ਗੱਲ ਦਾ।
ਹਾਂਜੀ ਹਾਂਜੀ।
ਤੇ ਚਲੋ ਆਪਾਂ
ਤੇ ਦੂਸਰੀ ਦੂਸਰੀ ਜਿਹੜੀ ਸੋਚ ਸੀ ਇਸ ਨੂੰ ਲੈ ਕੇ, ਦੂਸਰੀ ਸੋਚ ਮੇਰੇ ਦਿਮਾਗ 'ਚ ਇਹ ਆਈ ਸੀ ਵੀ ਆਪਾਂ ਪੰਜਾਬ ਛੱਡ ਕੇ ਆਏ ਆ ਤੇ ਆਪਣਾ ਕਿਤੇ ਨਾ ਕਿਤੇ ਧਿਆਨ ਆਪਣੇ ਇੰਡੀਆ 'ਚ ਹੀ ਰਹਿੰਦਾ, ਪੰਜਾਬ 'ਚ ਹੀ ਰਹਿੰਦਾ, ਪਿੰਡ 'ਚ ਹੀ ਰਹਿੰਦਾ।
ਬਿਲਕੁਲ ਬਿਲਕੁਲ।
ਤੇ ਹੁਣ ਆਪਾਂ ਇੱਥੇ ਸੈਟਲ ਆ ਤੇ ਮੈਂ ਨਾ ਅਕਸਰ ਕੋਈ ਵੀ ਮੈਨੂੰ ਬ- ਮਿਲਦਾ ਨਾ ਨਵਾਂ ਬੰਦਾ, ਉਹਨੂੰ ਮੈਂ ਪੁੱਛਣਾ ਵੀ ਤੁਸੀਂ ਤੁਹਾਡਾ ਕੀ ਪਲਾਨ ਹੈ, ਵੀ ਤੁਸੀਂ ਇੱਥੇ ਰਹੋਗੇ ਜਾਂ ਤੁਸੀਂ ਵਾਪਸ ਪੰਜਾਬ ਜਾਣਾ ਹੈ?
ਹੂੰ ਹੂੰ
ਤੇ ਕਈ ਕਹਿੰਦੇ ਨੇ ਵੀ ਅਸੀਂ ਵਾਪਸ ਚਲੇ ਜਾਂਗੇ, ਕਈ ਕਹਿੰਦੇ ਨੇ ਵੀ ਸਾਡਾ ਦਿਲ ਤੇ ਕਰਦਾ ਪਰ ਬੱਚੇ ਇੱਥੇ ਨੇ, ਕੋਈ ਕਹਿੰਦੇ ਨੇ ਵੀ ਸਾਡੀਆਂ ਘਰ ਵਾਲੀਆਂ ਨਹੀਂ ਜਾਣ ਦਿੰਦੀਆਂ ਸਾਨੂੰ।
ਹਾਂ ਹਾਂ
ਤੇ ਜਿਹੜਾ ਵਡੇਰਿਆਂ ਦਾ ਆਪਾਂ ਪ੍ਰੋਗਰਾਮ ਕੀਤਾ, ਇਹ ਇਹ ਸੋਚ ਵੀ ਰੱਖੀ ਵੀ ਯਾਰ ਆਪਾਂ ਵੀ ਇੱਕ ਨਾ ਇੱਕ ਦਿਨ ਵਡੇਰੇ ਹੀ ਹੋਣਾ।
ਹਾਂ ਹਾਂ
ਅੱਜ ਤੋਂ ਵੀਹ ਸਾਲ ਬਾਅਦ, ਤੀਹ ਸਾਲ ਬਾਅਦ ਰਿਟਾਇਰਮੈਂਟ ਤੇ ਆਪਾਂ ਲੈਣੀ ਹੋਈ ਹੈ, ਬੁੱਢੇ ਤੇ ਆਪਾਂ ਹੋਣਾ ਹੀ ਆ, ਆਪਾਂ ਸਮਾਂ ਤੇ ਨਹੀਂ ਰੋਕ ਸਕਦੇ।
ਹਾਂ ਹਾਂ
ਤੇ ਜਦੋਂ ਆਪਾਂ ਵਡੇਰੇ ਹੋ ਜਾਂਗੇ, ਆਪਾਂ ਹੁਣ ਗੋਰਿਆਂ ਤੇ ਐਡਜਸਟ ਹੋ ਨਹੀਂ ਸਕਦੇ। ਜੇ ਆਪਾਂ ਸੋਚੀਏ ਵੀ ਗੋਰਿਆਂ ਦੇ ਉੱਥੇ ਆਪਾਂ ਜੋ ਗੋਰੇ ਬੁੱਢੇ ਕਰਦੇ ਨੇ, ਉਹ ਬੋਲਿੰਗ ਕਲੱਬ ਜਾਂਦੇ ਨੇ, ਉਹ ਪਤਾ ਨਹੀਂ ਕਿਹੜੇ ਕਿਹੜੇ ਕਲੱਬਾਂ 'ਚ ਜਾਂਦੇ ਨੇ, ਆਪਾਂ ਉੱਥੇ ਜਾ ਕੇ ਉਹ ਕੰਮ ਕਰ ਲਾਂਗੇ, ਇਹ ਪੋਸੀਬਲ ਨਹੀਂ ਹੈਗਾ। ਸੋ ਅਸੀਂ ਸੋਚਿਆ ਵੀ ਐਸਾ ਸੈਟਅਪ ਹੁਣ ਹੁਣ ਤੋਂ ਹੀ ਆਪਾਂ ਨੂੰ ਇੱਕ ਸੋਚ ਰੱਖਣੀ ਚਾਹੀਦੀ ਵੀ ਜਦੋਂ ਤੱਕ ਆਪਾਂ ਵਡੇਰੇ ਹੋਈਏ ਤੇ ਆਪਣੇ ਲਈ ਇੱਕ ਸਿਸਟਮ ਕਲਚਰ ਹੋਏ ਕਿ ਆਪਾਂ ਇੱਥੇ ਇਕੱਠੇ ਰਹਿ ਕੇ ਰਿਟਾਇਰਮੈਂਟ ਦੇ ਵੇਲੇ ਇੰਜੋਏ ਕਰ ਸਕੀਏ।
ਅੱਛਾ, ਤੁਸੀਂ ਕਲਚਰ ਦੀ ਗੱਲ ਕੀਤੀ ਏ ਤੇ ਰੁੱਤ ਐਵੇਂ ਦੀ ਚੱਲਣ ਡਈ ਏ, ਸਾਡੇ ਕੋਲ ਵੀ ਆਉਂਦੇ ਰਹਿੰਦੇ ਨੇ ਪ੍ਰੋਗਰਾਮ, ਜਾਈਦਾ ਵੀ ਏ, ਵੀ ਸਿੰਗਰ ਬੜੇ ਲੱਗੇ ਹੁੰਦੇ ਨੇ।
ਹੂੰ
ਗੁਰਦਾਸ ਮਾਨ ਸਾਹਿਬ ਵੀ ਆਏ ਨੇ ਮੇਰੇ ਖਿਆਲ ਚ ਮੈਲਬਰਨ ਤੇ ਇੱਥੇ ਬ੍ਰਿਸਬੇਨ ਵੀ ਆਉਣਾ ਹੈ, ਜੱਸੜ, ਦੀਪਕ ਢਿੱਲੋਂ ਭਾਈ।
ਹੂੰ ਹੂੰ
ਆ ਟਿਕਟੋਕ, ਸੋਸ਼ਲ ਮੀਡੀਆ ਤੁਸੀਂ ਵੇਂਹਦੇ ਹੀ ਬੜੇ ਤਰ੍ਹਾਂ ਦੇ ਸਿੰਗਰ ਆਏ।
ਹੂੰ ਹੂੰ
ਸਿੰਗਰ ਸੱਦਣ ਨੂੰ ਨਾ ਇੱਕ ਮੰਨਦੇ ਵੀ ਕਲਚਰ ਨਾਲ ਜੁੜ ਗਏ ਆਪਾਂ।
ਹੂੰ
ਹੈ ਮੰਨਦੇ ਤੁਸੀਂ ਵੀ ਸਿੰਗਰ ਸੱਦ ਲੈਣਾ ਤੇ ਕਲਚਰ ਨਾਲ ਜੁੜ ਜਾਣਾ ਹੋ ਜਾਂਦਾ ਹੈ?
ਹੁਣ ਇਹਦਾ ਇਹਦੀ ਗੱਲ ਇਦਾਂ ਵੀ ਮੰਨ ਲਓ ਆਪਾਂ ਸਮੁੰਦਰ ਦੇ ਵਿੱਚੋਂ ਇੱਕ ਬੁੱਕ ਭਰ ਲਈਏ ਤੇ ਆਪਾਂ ਕਹੀਏ ਮੈਂ ਤੇ ਹੱਥ 'ਚ ਸਮੁੰਦਰ ਨੂੰ ਲੈ ਲਿਆ, ਇਹ ਹੋ ਸਕਦਾ ਹੈ?
ਹੂੰ
ਸਮੁੰਦਰ ਬੁੱਕ 'ਚ ਫ- ਪੂਰਾ ਥੋੜੀ ਆਉਂਦਾ।
ਨਹੀਂ ਨਹੀਂ।
ਸਿੰਗਰ ਸੱਦਣਾ, ਭੰਗੜਾ ਗਿੱਧਾ ਕਰਨਾ, ਇਹ ਆਪਣੇ ਪੰਜਾਬੀ ਕਲਚਰ ਦਾ ਬਹੁਤ ਨਿੱਕਾ ਜਿਹਾ ਪਾਰਟ ਨੇ।
ਜੇ آپاں اصلی کلچر دی گل کریے تے اصلی کلچر تے اپنے جنریشن چوں ٹرانسفر ہو کے آؤندا اے۔ جو اپنے ایس
نہیں، تسیں کلچر نوں آہ بھنگڑا، گدھا، ایہنوں کلچر نہیں مندے؟
نہیں، بالکل مندے آں، پر میں کہندا وی ایہہ اک اس کلچر دا، پنجابی سبھیاچار دا، اپنے پنجابی کلچر دا اک نکا جیہا پارٹ اے۔
ہوں ہوں
سارا ایہنوں آپاں پنجابی ایہہ نہیں کہہ سکدے وی ایہہ سارے دا سارا پنجابی کلچر اے۔
اچھا۔
کیونکہ جیہڑیاں کہانیاں نیں تے جیہڑیاں اپنے سنسکار نیں، اوہ آپاں نوں اپنے بزرگاں توں ملدے نیں، اوہ اپنے نوں اپنے کمیونٹی چوں ملدے نیں۔
ہوں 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 ہوں
سنگر تے نہیں آپاں نوں سنسکار دیندے۔ الٹا تسیں اج کل دے سنگر، بڑے ودھیا سنگر وی نیں، پر پنجاہ پرسنٹ سنگر ایہو جیہے نیں وی جیہڑے غلط ڈائریکشن ول چلے گئے نیں۔ اوہ ویسٹرن کلچر دا جیہڑا ریپ اے، اوہنوں جسٹ کاپی پیسٹ مار کے اوہ بیٹ چک لیندے نیں تے اوہ بس کاپی پیسٹ مار کے اوہو جیہے گانے بنائی جاندے نیں، وچ نشیاں دیاں، دنالیاں دیاں، ہور لٹرم پٹرم چیزاں اوہناں نے واڑیاں ہوئیاں نیں۔ سو اس کر کے سنگر بلانا چنگی گل اے، چنگے سنگر نوں بلاؤ، بڑی ودھیا گل اے، پر ایہہ ایہنوں آپاں ایویں نہیں کہہ سکدے وی ایہہ سارے دا سارا پنجابی سبھیاچار اے، پنجابی کلچر اے۔
اک تے چاہ آ گئی بئی تے نال پنیاں، دھنواد۔
کوئی گل نہیں۔
پوری پوری انڈیا والی فیل آؤندی اے نا۔
بس آپاں اوہی اے نا وی انڈیا نال جڑے آں۔
ہاں ہاں۔
تے جدوں سیال آؤندا اے، پنیاں، چاہ، اگ سیکنا، بس ایتھے بیٹھے رہندے آں باہر بچیاں نوں لے کے۔
اچھا۔
تے بچے ٹی وی نہیں دیکھدے ہیگے، اوہناں نوں اگ سیکن دا زیادہ شੌق ہوندا اے۔ مونگ پھلی لے لئی دی نال، بس اگ سیکی دی اے، نظارے نال دو تن گھنٹے لنگھ جاندے نیں، بڑا نظارہ ہوندا اے۔
لوہی دے نیڑے بہی دا ہوندا سی، اودوں بڑی ٹھنڈ ہوندی۔
ہاں۔
اچھا، آپاں سدھا سوال تے آؤندے آں۔
ہوں۔
وی آپاں تسیں جیویں گل کردے او سنگراں دی، سنگر آؤندے نیں کلچر پروگرام۔
ہوں ہوں۔
میں آہنا وی سنگراں نوں تسیں اپنے سماج دی، سوسائٹی دے ہیرو مندے او؟
ہیرو تے نہیں آپاں کہہ سکدے ہیگے۔
کیوں؟
کیونکہ ہن ہیرو سوسائٹی دا اوہ اے جیہدے کر کے سوسائٹی دی ڈویلپمنٹ ہو رہی اے۔
ہوں ہوں۔
ہن من لو اک بندے نوں روزگار مل رہیا اے۔
ہاں ہاں۔
اوہ اپنی سوسائٹی سکسیس ول جا رہی اے۔ اوہنوں تے کہیے آپاں جیہنے سماج بدلتا اے جیہڑے، اوہنوں تے آپاں ہیرو منیے۔ ہن جیہڑے سنگر نیں، ایہہ پرافٹ کردے نیں، ایہناں دا نبے پرسنٹ پیسہ تے ایہناں دے اپنی پاکٹ چ ای جاندا اے۔
جیویں تسیں گل کیتی وی تسیں آکھیا وی سماج بدلدے نیں۔
ہوں ہوں۔
یوتھ اے جیہڑا اپنا، اوہ ایہناں دی نقل کردا، کتے نہ کتے اوہناں چ بدلاؤ تے آ ای رہیا۔ پر پازیٹو نیگیٹو دا تسیں دسو گے، بدلاؤ تے ہوندا اے۔
بدلاؤ وی میرے خیال چ ساریاں نوں ای پتا اے وی تھوڑا جیہا نیگیٹو بدلاؤ نشے نوں لے کے، تھوڑا ایگو نوں لے کے، تھوڑا میں میں زیادہ کرن لگ پئے نیں سنگر۔ پر کئی سنگر جیویں سرتاج اے، ٹھیک اے، یا گرداس مان سی یا پرانے سنگر سی، اوہ ودھیا وی سی چیز، اوہ کلچر نال جوڑدے سی۔
ہوں ہوں۔ ہوں ہوں۔
آہ جیہڑا ਪੰਜਾਬੀ ورثہ اپنا، ਮਨਮੋਹਨ ਵਾਰਸ ہو گیا، ਕਮਲ ਹੀਰ ہو گیا، ایہناں دا مطلب ایہناں دے ایہناں دے ایہناں دی ਸਿੰਗਿੰਗ ਦੇ ਵਿੱਚ اک ਸੱਚਾਈ ਸੀ۔
ہوں ہوں
مطلب کوئی ایویں نہیں سی کہ آپاں ਫੈਮਿਲੀ ਦੇ ਵਿੱਚ ਬਹਿ ਕੇ ਦੇਖ ਨਹੀਂ ਸਕਦੇ۔ اوہ ਚੀਜ਼ ਵਧੀਆ ਵੀ ਸੀ, ਪਰ ਜੇ ਹੁਣ ਕੋਈ YouTube ਤੇ ਗਾਣਾ ਆ ਗਿਆ ਆਟੋਮੈਟਿਕ ਤੇ ਤੁਸੀਂ ਪਰਿਵਾਰ 'ਚ ਬੈਠੇ ਹੋ, ਤੁਸੀਂ ਤੁਹਾਨੂੰ ਨਾਲ ਦੀ ਨਾਲ ਟੀਵੀ ਬੰਦ ਕਰਨਾ ਪਏ, ਫਿਰ ਉਹ ਉਹ ਕਾਹਦੀ ਬਦਲਾਅ ਹੈ?
ہوں ਚਲੋ, ਇਹ ਬੜੀ ਪਾਰ ਦੀਆਂ ਗੱਲਾਂ ਨੇ। ਆਪਾਂ ਆਪਣੇ ਸਵਾਲਾਂ ਤੇ ਆਉਂਦੇ ਆ।
ਹੂੰ ਹੂੰ
ਤੁਸੀਂ ਜਿਵੇਂ ਆ ਪ੍ਰੋਗਰਾਮ ਕਰਾਇਆ, ਬੜਾ ਸਕਸੈਸ ਰਿਹਾ।
ਹੂੰ ਹੂੰ
ਐਦੂੰ ਇਲਾਵਾ ਵੀ ਕੋਈ ਬ੍ਰਿਸਬੇਨ ਚ ਇਵੈਂਟ ਵਗੈਰਾ ਕਰਾਉਂਦੇ ਰਹਿੰਦੇ ਹੋ?
ਇਵੈਂਟ ਆਪਾਂ ਆਪਣੀ ਇੱਛਾ ਕਿ ਆਪਾਂ ਬਾਹਰਲੇ ਦੇਸ਼ ਆਏ ਆ ਤੇ ਆਪਣੀ ਕਮਿਊਨਿਟੀ ਦੀ ਜੜ੍ਹਾਂ ਲੱਗਣੀਆਂ ਚਾਹੀਦੀਆਂ ਨੇ ਇੱਥੇ।
ਹੂੰ
ਆਪਣੀ ਕਮਿਊਨਿਟੀ ਸਕਸੈਸ ਵੱਲ ਜਾਣੀ ਚਾਹੀਦੀ ਹੈ। ਪੋਜ਼ਿਟਿਵ ਪੋਜ਼ਿਟਿਵ ਚੇਂਜ ਹੋਣਾ ਚਾਹੀਦਾ, ਪੋਜ਼ਿਟਿਵ ਡਾਇਰੈਕਸ਼ਨ ਵੱਲ, ਭਾਵੇਂ ਚਾਹੇ ਛੋਟੇ ਛੋਟੇ ਕਦਮ ਹੀ ਪੁੱਟਣੇ ਆ, ਪੋਜ਼ਿਟਿਵ ਹੋਣਾ ਚਾਹੀਦਾ।
ਕਿਹੜੀ ਹੈ ਪੋਜ਼ਿਟਿਵ ਡਾਇਰੈਕਸ਼ਨ?
ਪੋਜ਼ਿਟਿਵ ਵੇਖੋ ਵੀ ਸਪੋਰਟਸ ਕਰਨਾ, ਕੋਈ ਵੀ ਸਪੋਰਟਸ ਇਵੈਂਟ ਕਰਾਉਣਾ, ਲੋਕਾਂ ਨੂੰ ਆਪਸ 'ਚ ਜੋੜਨਾ, ਬਜ਼ੁਰਗਾਂ ਨੂੰ ਜੋੜਨਾ, ਇਹ ਸਾਰਾ ਕੁਝ ਪੋਜ਼ਿਟਿਵ ਹੀ ਹੈ।
ਹੂੰ ਹੂੰ ਅੱਛਾ, ਤੁਸੀਂ ਕਰਾਇਆ, ਬਜ਼ੁਰਗਾਂ ਨੂੰ ਜੋੜਿਆ ਆਪਸ ਚ।
ਹੂੰ ਹੂੰ
ਫੀਡਬੈਕ ਕੀ ਆਇਆ?
ਫੀਡਬੈਕ ਬਹੁਤ ਬਹੁਤ ਜ਼ਿਆਦਾ ਵਧੀਆ ਆਇਆ। ਬਜ਼ੁਰਗਾਂ ਵੱਲੋਂ ਬਹੁਤ ਵਧੀਆ ਫੀਡਬੈਕ ਆਇਆ।
ਹੂੰ ਹੂੰ
ਬਜ਼ੁਰਗਾਂ ਨੇ ਕਿਹਾ ਵੀ ਆਉਂਦਿਆਂ ਸਾਰ, ਕਈ ਬਜ਼ੁਰਗਾਂ ਨੇ ਕਿਹਾ ਵੀ ਵੀ ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਵਡੇਰਿਆਂ ਦਾ ਵੀ ਕੋਈ ਇਵੈਂਟ ਹੋਇਆ, ਨਹੀਂ ਤੇ ਜ਼ਿਆਦਾਤਰ ਬੱਚਿਆਂ ਦੇ ਇਵੈਂਟ ਹੁੰਦੇ ਨੇ ਜਾਂ ਯੂਥ ਦੇ ਇਵੈਂਟ ਹੁੰਦੇ ਨੇ, ਤੁਸੀਂ ਸਿੰਗਰ ਬੁਲਾ ਲੈਂਦੇ ਹੋ, ਤੁਸੀਂ ਹੋਰ ਨੱਚਣ ਟੱਪਣ ਵਾਲੇ ਇਵੈਂਟ ਕਰਾ ਲੈਂਦੇ ਹੋ।
ਹੂੰ ਹੂੰ
ਵੀ ਬਹੁਤ ਬਹੁਤ ਤੁਹਾਡਾ ਧੰਨਵਾਦ ਕਿ ਤੁਸੀਂ ਸਾਡਾ ਇਵੈਂਟ ਵੀ ਕਰਾਇਆ। ਫਿਰ ਜਦੋਂ ਇਵੈਂਟ ਦੇ ਡਿਊਰਿੰਗ ਫੀਡਬੈਕ ਜਿਹੜਾ ਆਇਆ ਸੀ, ਕੁਝ ਮੈਂ ਖੁਦ ਵੀ ਦੇਖ ਰਿਹਾ ਸੀ, ਕੁਝ ਬਾਕੀ ਲੋਕਾਂ ਵੱਲੋਂ ਫੀਡਬੈਕ ਇਹ ਆਇਆ ਸੀ ਕਿ ਬਜ਼ੁਰਗ ਬਹੁਤ ਜ਼ਿਆਦਾ ਉੱਥੇ ਖੁਸ਼ ਸਨ, ਬਹੁਤ ਜ਼ਿਆਦਾ ਇੰਜੋਏ ਕਰ ਰਹੇ ਸਨ।
ਹੂੰ ਹੂੰ ਆਹ ਹੀ ਮੇਰਾ ਅਗਲਾ ਸਵਾਲ ਸੀ ਵੀ ਬਜ਼ੁਰਗ ਇੱਥੇ ਖੁਸ਼ ਨੇ ਆਸਟ੍ਰੇਲੀਆ 'ਚ?
ਹੂੰ ਹੂੰ ਇਹਦਾ ਜਵਾਬ ਤੇ ਤੁਹਾਨੂੰ ਵੀ ਪਤਾ ਹੀ ਹੈ ਵੀ ਕਿੰਨੇ ਖੁਸ਼ ਨੇ, ਪਰ ਐਵੇਂ ਵੀ ਮਜਬੂਰੀ ਹੈ ਥੋੜ੍ਹੀ ਜਿਹੀ ਕਿ ਉਹ ਉਹਨਾਂ ਨੂੰ ਇੱਥੇ ਰਹਿਣਾ ਪੈਂਦਾ ਹੈ ਆਪਣਾ ਪੰਜਾਬ ਛੱਡ ਕੇ।
ਹੂੰ ਹੂੰ
ਆਪਣੀ ਜਿੱਥੇ ਉਹ ਉਹਨਾਂ ਨੇ ਸੱਠ ਪੈਂਹਠ ਸਾਲ ਗੁਜ਼ਾਰੇ ਨੇ, ਉਹ ਜਗ੍ਹਾ ਛੱਡ ਕੇ ਆਪਣੇ ਬੱਚਿਆਂ ਕਰਕੇ, ਆਪਣੇ ਪੋਤਰਿਆਂ ਦੋਹਤਰਿਆਂ ਕਰਕੇ ਇੱਥੇ ਰਹਿਣਾ ਪੈਂਦਾ ਉਹਨਾਂ ਨੂੰ।
ਅੱਛਾ।
ਸੋ ਜਿੰਨਾ ਚਿਰ ਤੇ ਉਹ ਆਪਣੇ ਪਰਿਵਾਰ ਦੇ ਵਿੱਚ ਹੁੰਦੇ ਨੇ, ਪਰਿਵਾਰ ਦੇ ਨਾਲ ਕਿਤੇ ਘੁੰਮਣ ਜਾਂਦੇ ਨੇ ਜਾਂ ਪਰਿਵਾਰ ਦੇ ਨਾਲ, ਜਿਵੇਂ ਅਸੀਂ ਵੀ ਇੱਥੇ ਅੱਗ ਬੈਠ ਅੱਗ ਸੇਕਦੇ ਹੁੰਦੇ ਹਾਂ ਸ਼ਾਮ ਨੂੰ, ਗੱਲਾਂ ਬਾਤਾਂ ਕਰਦੇ ਸਾਂ, ਉਹ ਟਾਈਮ ਤੇ ਬਜ਼ੁਰਗ ਹੁੰਦੇ ਨੇ ਖੁਸ਼ ਜਦੋਂ ਆਪਾਂ ਪਰਿਵਾਰ 'ਚ ਬੈਠੇ ਹੁੰਦੇ ਹਾਂ। ਪਰ ਜਦੋਂ ਆਪਾਂ ਸਵੇਰੇ ਚਾਰ ਵਜੇ ਕੰਮ ਤੇ ਚਲੇ ਜਾਂਦੇ ਹਾਂ ਤੇ ਸ਼ਾਮੀ ਛੇ ਸੱਤ ਵਜੇ ਆਉਣੇ ਆ ਆਪਾਂ ਤੇ ਥੱਕੇ ਹੁੰਦੇ ਆ, ਰੋਟੀ ਖਾ ਕੇ ਆਪਾਂ ਬੈੱਡ ਤੇ ਪਏ ਨੇ। ਹੁਣ ਉਹ- ਉਸ ਸਮੇਂ ਦੇ ਵਿੱਚ ਬਜ਼ੁਰਗ, ਤੁਸੀਂ ਆਪ ਦੱਸੋ ਵੀ ਕਿਵੇਂ ਖੁਸ਼ ਹੋਏਗਾ? ਬਜ਼ੁਰਗ ਸ਼ਾਮੀ ਚਾਰ ਵਜੇ ਦੀ ਵੇਟ ਕਰਦੇ ਨੇ ਵੀ ਕਦੋਂ ਸ਼ਾਮੀ ਚਾਰ ਵੱਜਣ ਤੇ ਅਸੀਂ ਜਾਈਏ, ਪਾਰਕ ਜਾਈਏ, ਉੱਥੇ ਸਾਨੂੰ ਜਾ ਕੇ ਕੋਈ ਬੰਦਾ ਮਿਲੇਗਾ ਤੇ ਅਸੀਂ ਉੱਥੇ ਚੱਲ ਦਸ ਮਿੰਟ ਗੱਲਾਂ ਬਾਤਾਂ ਕਰ ਲਾਂਗੇ।
ਅੱਛਾ, ਜਿੱਥੋਂ ਤੱਕ ਮੈਂ ਪੜਤਾਲ ਕੀਤੀ ਨਾ ਇੱਥੇ, ਰੋਜ਼ ਪਾਰਕਾਂ 'ਚ ਜਾਈਦਾ, ਬਜ਼ੁਰਗਾਂ ਨੂੰ ਮਿਲੀਦਾ ਵੀ।
ਹੂੰ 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 ਹੂੰ
ਜ਼ਿਆਦਾਤਰ ਬਜ਼ੁਰਗਾਂ ਦਾ ਇਹ ਕਹਿਣਾ ਹੈ ਵੀ ਸਾਨੂੰ ਇੱਥੇ ਇੱਕ ਖਾਸ ਮਕਸਦ ਕਰਕੇ ਲਿਆਇਆ ਗਿਆ। ਉਹ ਖਾਸ ਮਕਸਦ ਮੈਂ ਤੁਹਾਨੂੰ ਦੱਸ ਦੇਣਾ, ਕਲੀਅਰ ਕਰ ਦੇਣਾ।
ਹੂੰ ਹੂੰ
ਵੀ ਬੱਚੇ ਖਿਡਾਉਣ ਵਾਸਤੇ।
ਹੂੰ
ਇਹ ਗੱਲ ਸੱਚ ਮੰਨਦੇ ਹੋ?
ਇਹ ਗੱਲ ਕਿਤੇ ਨਾ ਕਿਤੇ ਥੋੜੀ ਬਹੁਤੀ ਸੱਚ ਤੇ ਹੈਗੀ ਹੋਈ ਹੈ।
ਲੇਕਿਨ ਮੇਰੇ ਕੋਲ ਜਿਹੜਾ ਫੀਡਬੈਕ ਹੈ ਵੀ ਨੱਬੇ ਪਰਸੈਂਟ ਬਜ਼ੁਰਗ ਆਂਹਦੇ ਨੇ ਵੀ ਸਾਨੂੰ ਬੱਚੇ ਖਿਡਾਉਣ ਵਾਸਤੇ ਸੱਦਿਆ ਜਾਂਦਾ।
ਮੈਂ ਲਾ ਵੀ ਬਿਲਕੁਲ ਤੁਹਾਡੀ ਗੱਲ
ਇੱਕ ਬਜ਼ੁਰਗ ਨੇ ਤੇ ਬੜਾ ਨਾ ਦੁਖਦਾਈ ਅ, ਸ਼ਬਦ ਇਹਦੇ ਵਾਸਤੇ ਕਹੇ ਵੀ ਇਸ ਵੀਜ਼ੇ ਦਾ ਨਾਂ Parents visa ਨਹੀਂ ਹੋਣਾ ਚਾਹੀਦਾ, ਬੱਚੇ ਖਿਡਾਉਣ ਵਾਲਾ ਵੀਜ਼ਾ ਹੋਣਾ ਚਾਹੀਦਾ।
ਹਾਂ, ਬੱਚਾ ਖਿਡਾਊ ਵੀਜ਼ਾ।
ਹਾਂ।
ਹਾਂ ਹਾਂ
ਮੰਨਦੇ ਹੋ?
ਦੇਖੋ, ਇਹ ਗੱਲ ਦੇ ਵਿੱਚ ਸੱਚਾਈ ਹੈਗੀ ਏ, ਕਾਫੀ ਹੱਦ ਤੱਕ ਇਹ ਗੱਲ ਦੇ ਵਿੱਚ ਸੱਚਾਈ ਹੈਗੀ ਏ ਤੇ ਇਸ ਸੱਚਾਈ ਤੋਂ ਆਪਾਂ ਨੂੰ ਭੱਜਣਾ ਨਹੀਂ ਚਾਹੀਦਾ।
ਹੂੰ ਹੂੰ
ਇਹ ਸੱਚਾਈ ਤੇ ਆਪਾਂ ਨੂੰ ਵਰਕ ਕਰਕੇ ਇਹਦਾ ਸੋਲੂਸ਼ਨ ਕੱਢਣਾ ਚਾਹੀਦਾ। ਜਿਹੜੀ ਸੋਚ ਨਾਲ ਅਸੀਂ ਇਵੈਂਟ ਸ਼ੁਰੂ ਕੀਤਾ ਸੀ ਨਾ, ਇਹ ਇਸੇ ਸੋਚ ਨਾਲ ਕੀਤਾ ਸੀ ਵੀ ਵੇਖੋ, ਬਜ਼ੁਰਗ ਇੱਥੇ ਆਉਂਦੇ ਨੇ, ਉਹ ਵਿਚਾਰੇ ਇੱਥੇ ਆ ਕੇ ਤੰਗ ਹੁੰਦੇ ਨੇ ਤੇ ਸਾਨੂੰ ਇਸ ਪ੍ਰੋਬਲਮ ਦਾ ਸੋਲੂਸ਼ਨ ਕੱਢਣਾ ਚਾਹੀਦਾ ਵੀ ਕਿਵੇਂ ਅਸੀਂ ਉਹਨਾਂ ਨੂੰ ਇੰਗੇਜ ਰੱਖ ਸਕਦੇ ਹਾਂ, ਉਹਨਾਂ ਦੀ ਯਾਰੀ ਦੋਸਤੀ ਇੱਥੇ ਬਣਾ ਸਕਦੇ ਹਾਂ, ਉਹਨਾਂ ਦਾ ਨੈਟਵਰਕ ਬਣਾ ਸਕਦੇ ਹਾਂ ਤੇ ਉਹ ਇੱਥੇ ਰਹਿ ਕੇ ਖੁਸ਼ ਰਹਿਣ ਤੇ ਅੱਗੇ ਦਸ ਬਜ਼ੁਰਗਾਂ ਨੂੰ ਹੋਰ ਜਾ ਕੇ ਕਹਿਣ ਵੀ ਉੱਥੇ ਬੜਾ ਮਜ਼ਾ ਆਇਆ ਸਾਨੂੰ।
ਹੂੰ ਹੂੰ ਨਹੀਂ, ਅਸੀਂ ਆਏ ਤੇ ਹਾਂ ਇੱਥੇ ਵੀ ਬਜ਼ੁਰਗਾਂ ਨੂੰ ਖੁਸ਼ ਕਰਾਂਗੇ, ਬਜ਼ੁਰਗਾਂ ਨੂੰ ਸੌਖੇ ਕਰਨ।
ਹੂੰ
ਤੇ ਅਸੀਂ ਬਜ਼ੁਰਗਾਂ ਨੂੰ ਇੱਥੇ ਲਿਆ ਕੇ ਕਿਤੇ ਨਾ ਕਿਤੇ ਤੰਗ ਤੇ ਨਹੀਂ ਕਰਤਾ?
ਤੰਗ ਕਿਤੇ ਨਾ ਕਿਤੇ ਤੇ ਹੋਏ ਨੇ, ਕਿਤੇ ਨਾ ਕਿਤੇ ਕੀ ਮਤਲਬ ਕਾਫੀ ਹੱਦ ਤੱਕ ਤੰਗ ਹੋਏ ਨੇ।
ਤੰਗ ਨੇ।
ਜਿਹੜੇ ਤੇ ਮੇਲ ਬਜ਼ੁਰਗ ਨੇ, ਉਹ ਤੇ ਬਹੁਤ ਜ਼ਿਆਦਾ ਤੰਗ ਹੋ ਜਾਂਦੇ ਨੇ ਕਈ ਵਾਰੀ, ਪਰ ਜਿਹੜੀਆਂ ਆਪਣੀਆਂ ਮਤਲਬ ਆਂਟੀਆਂ ਨੇ, ਬੀਬੀਆਂ ਨੇ, ਉਹਨਾਂ ਦਾ ਐ ਵੀ ਉਹਨਾਂ ਦੇ ਘਰ ਦੇ ਕੰਮਾਂ 'ਚ, ਬੱਚਿਆਂ ਨੂੰ ਖਿਡਾਉਣ 'ਚ, ਬੱਚਿਆਂ ਦੇ ਨਾਲ ਲਗਾਵ 'ਚ, ਮੋਹ 'ਚ ਟਾਈਮ ਉਹਨਾਂ ਦਾ ਕਾਫੀ ਵਧੀਆ ਲੰਘ ਜਾਂਦਾ।
ਹਾਂ ਹਾਂ ਲੰਘ ਜਾਂਦਾ। ਹੂੰ ਹੂੰ ਚਲੋ, ਸਵਾਲ ਜਵਾਬ ਤੇ ਬੜੇ ਨੇ।
ਇਹ ਗੱਲ ਹੈ। ਹੂੰ
ਆਪਾਂ ਸਿੱਧੀ ਗੱਲ ਕਰਨੇ ਆ ਵੀ ਤੁਹਾਨੂੰ ਸਿੱਟਾ ਕੀ ਕੱਢਿਆ ਤੁਸੀਂ ਸਿੱਧਾ ਸ਼ਬਦਾਂ 'ਚ? ਕੀ ਸਿੱਟਾ ਕੱਢਿਆ ਸਾਰਾ ਟੋਟਲ, ਇੱਕ ਸ਼ਬਦ, ਦੋ, ਇੱਕ ਲਾਈਨ 'ਚ, ਇੱਕ ਸੈਂਟੈਂਸ? ਇੰਨੇ ਬਜ਼ੁਰਗ ਇਕੱਠੇ ਕੀਤੇ, ਕੀ ਸਿੱਟਾ ਨਿਕਲਿਆ?
ਸਿੱਟਾ ਜੇ ਮੈਂ ਕਹਾਂ ਵੀ ਇੱਕ ਲਾਈਨ ਦੇ ਵਿੱਚ ਤੇ ਸਿੱਟਾ ਮੈਂ ਵੈਸੇ ਨਹੀਂ ਦੇ ਸਕਦਾ, ਕਿਉਂਕਿ ਇਹਦੇ ਤੋਂ ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਤੇ ਬਹੁਤ ਕੁਝ ਚੀਜ਼ਾਂ ਦਾ ਅਹਿਸਾਸ ਵੀ ਹੋਇਆ। ਤੇ ਮੈਂ ਜੇ ਵੀਡੀਓ ਕਿਸੇ ਤੱਕ ਪਹੁੰਚਦੀ ਹੈ, ਜਿਹੜੇ ਹੋਰ ਵੀ ਲੋਕੀ ਆਰਗੇਨਾਈਜ਼ ਕਰਦੇ ਨੇ ਇਵੈਂਟ, ਉਹਨਾਂ ਨੂੰ ਮੈਂ ਬੇਨਤੀ ਕਰਨਾ ਚਾਹਾਂਗਾ ਕਿ ਜਿਹੜਾ ਬਜ਼ੁਰਗਾਂ ਦਾ ਇਵੈਂਟ ਹੈ, ਆਪਾਂ ਨੂੰ ਇਹ ਰੈਗੂਲਰ ਮੰਥਲੀ ਬੇਸਿਸ ਤੇ ਕਰਾਉਣਾ ਚਾਹੀਦਾ।
ਹੂੰ ਹੂੰ
ਚਾਹੇ ਆਪਾਂ ਬਿਲਕੁਲ ਉਹਨੂੰ ਉਹਨੂੰ ਫਾਰਮਲ ਨਾ ਕਰੀਏ, ਉਹਨੂੰ ਇਹ ਨਾ ਕਰੀਏ ਵੀ ਅਸੀਂ ਵਿਖਾਣਾ ਹੈ ਵੀ ਅਸੀਂ ਵੀ ਬਜ਼ੁਰਗਾਂ ਦਾ ਇਵੈਂਟ ਕਰਾ ਰਹੇ ਹਾਂ। ਵੀ ਸਾਡਾ ਮਕਸਦ ਇਹ ਹੋਣਾ ਚਾਹੀਦਾ ਵੀ ਅਸੀਂ ਛੋਟਾ ਜਿਹਾ ਬਸ, ਚਾਹੇ ਉੱਥੇ ਮਤਲਬ ਵੀਹ ਪੱਚੀ ਆਪਾਂ ਬਜ਼ੁਰਗ ਇਕੱਠੇ ਕੀਤੇ ਨੇ, ਉਹ ਇੱਥੇ ਆ ਕੇ ਆਪਣਾ ਸਾਰਾ ਦਿਨ ਆਪਣਾ ਇੰਜੋਏ ਕਰ ਸਕਣ, ਗੱਲਾਂ ਬਾਤਾਂ ਕਰ ਸਕਣ, ਆਪਣੇ ਫੀਡਬੈਕ ਦੇ ਸਕਣ ਤੇ ਉਹਨਾਂ ਦਾ ਅੱਗੇ ਫਰੈਂਡ ਸਰਕਲ ਹੋਰ ਥੋੜਾ ਬਹੁਤਾ ਵੱਧ ਸਕੇ।
ਹਾਂ ਹਾਂ
ਤੇ ਜਿੰਨੇ ਵੀ ਇਵੈਂਟ ਆਰਗੇਨਾਈਜ਼ ਕਰਦੇ ਨੇ ਨਾ, ਜੇਹੜੇ ਪਿਛਲੇ ਦਸ ਬਾਰਾਂ ਸਾਲ ਤੋਂ ਕਰਾ ਰਹੇ ਨیں, ਜੇਹੜੇ ਪਿਛਲੇ ਦਸ ਬਾਰਾਂ ਸਾਲ ਤੋਂ ਇਹ ਕਹਿ ਰਹੇ ਨੇਂ ਵੀ ਅਸੀਂ ਫਲਾਣਾ ਸਿੰਗਰ ਆਏ ਸਾਲ ਬੁਲਾਨੇ ਹੀ ਬੁਲਾਨੇ ਆਂ, ਫਲਾਣਾ ਸਿੰਗਰ ਅਸੀਂ ਬੁਲਾਨੇ ਹੀ ਬੁਲਾਨੇ ਆਂ, ਫਲਾਣਾ ਇਵੈਂਟ ਅਸੀਂ ਕਰਾਨੇ ਹੀ ਕਰਾਨੇ ਆਂ, ਉਹਨਾਂ ਨੂੰ ਮੇਰੀ ਇੱਕ ਰਿਕੁਐਸਟ ਹੈ ਵੀ ਚਾਹੇ ਤੁਸੀਂ ਆਪਣਾ ਥੋੜ੍ਹਾ ਸਮਾਂ ਕੱਢੋ, ਚਾਹੇ ਕਿਸੇ ਵੀ ਤਰੀਕੇ ਨਾਲ ਤੁਸੀਂ ਬਜ਼ੁਰਗਾਂ ਦਾ ਇਵੈਂਟ ਵੀ ਇੱਕ ਰੈਗੂਲਰ ਆਪਣੀ ਟਾਈਮਲਾਈਨ ਦੇ ਵਿੱਚ ਲੈ ਕੇ ਆਓ।
ਹੂੰ ਹੂੰ। ਅੱਛਾ, ਚਲੋ ਅਸੀਂ ਜੇ ਤੁਹਾਡੀ ਪਿਛਲੀ ਜ਼ਿੰਦਗੀ ਤੇ ਧਿਆਨ ਮਾਰੀਏ, ਤੁਸੀਂ ਇੱਥੇ ਫੌਜ 'ਚ ਵੀ ਰਹੇ ਹੋ।
ਹਾਂ ਜੀ, ਹਾਂ ਜੀ।
ਤੇ ਇੱਕ ਪੂਰੀ ਕਮਿਊਨਿਟੀ ਵਾਸਤੇ ਪ੍ਰਾਊਡ ਦੀ ਗੱਲ ਵੀ ਕਿਤੇ ਨਾ ਕਿਤੇ, ਹੈ ਨਾ?
ਬਿਲਕੁਲ, ਹਾਂ ਜੀ, ਹਾਂ ਜੀ।
ਤੇ ਇੱਕ ਘਰ ਦੇ ਲਾ ਲਓ ਪ੍ਰਧਾਨ, ਜਿਹਨੂੰ ਆਪਣੇ ਘਰ ਚਲਾਉਣ ਵਾਲੇ ਪਿਓ ਲਾ ਲਓ, ਪਤੀ ਲਾ ਲਓ, ਉਸ ਰੋਲ 'ਚ ਵੀ ਹੋ।
ਹੂੰ ਹੂੰ।
ਤੁਸੀਂ ਹੋਰ ਵੀ ਬਥੇਰੇ ਕੰਮ ਧੰਦੇ ਕਰਦੇ ਹੋ।
ਹੂੰ ਹੂੰ।
ਸੋਸ਼ਲ ਵਰਕ ਵੀ ਨਾਲ ਨਾਲ ਕਰੀ ਜਾਂਦੇ ਹੋ।
ਹੂੰ ਹੂੰ।
ਸਵਾਦ ਕਿਹੜੇ ਕੰਮ 'ਚ ਆਇਆ?
ਸਵਾਦ ਸਭ ਤੋਂ ਜ਼ਿਆਦਾ ਉਦੋਂ ਆਉਂਦਾ ਜਦੋਂ ਆਪਾਂ ਕਿਸੇ ਦੀ ਮਦਦ ਕਰਦੇ ਹਾਂ। ਜਦੋਂ ਜਦੋਂ ਆਪਾਂ ਕਿਸੇ ਦੀ ਮਦਦ ਕਰਨ ਤੋਂ ਬਾਅਦ ਉਹ ਉਹ ਬੰਦੇ ਨੂੰ ਸਕਸੈਸ ਦੇ ਵੱਲ ਇੱਕ ਚਾਹੇ ਕਦਮ ਵੀ ਪੁੱਟਦਾ ਨਾ ਬੰਦਾ ਉਹ, ਉਦੋਂ ਸਵਾਦ ਆ ਜਾਂਦਾ।
ਹੂੰ ਹੂੰ।
ਥੋੜ੍ਹੀ ਬਹੁਤੀ ਮੈਂ ਡਰਾਈਵਿੰਗ ਵੀ ਸਿਖਾਨਾ।
ਹੂੰ ਹੂੰ।
ਤੇ ਜਿਸ ਜਿਸ ਸਮੇਂ ਸਟੂਡੈਂਟ ਨੂੰ ਉਹਦਾ ਲਾਇਸੈਂਸ ਮਿਲ ਜਾਂਦਾ ਹੈ, ਜਿਸ ਸਮੇਂ ਇੱਕ ਕੁੜੀ ਹੈ ਜਿਹਨੇ ਕਦੀ ਗੱਡੀ ਨਹੀਂ ਚਲਾਈ ਤੇ ਉਹ ਗੱਡੀ ਚਲਾ ਲੈਂਦੀ ਹੈ, ਤੇ ਉਸ ਟਾਈਮ ਜਿਹੜੀ ਉਹਦੇ ਚਿਹਰੇ ਤੇ ਖੁਸ਼ੀ ਹੁੰਦੀ ਹੈ ਨਾ, ਉਹ ਖੁਸ਼ੀ ਦੇਖ ਕੇ ਸਵਾਦ ਆਉਂਦਾ ਹੈ।
ਅੱਛਾ।
ਉਹ ਖੁਸ਼ੀ ਦੇਖ ਕੇ ਸੰਤੁਸ਼ਟੀ ਮਿਲਦੀ ਵੀ ਯਾਰ ਸਾਡੇ ਕਰਕੇ ਵੀ ਚਲੋ ਕਿਸੇ ਦਾ ਕੁਛ ਫਾਇਦਾ ਤੇ ਹੋਇਆ, ਵੀ ਉਹਦੀ ਸਾਰੀ ਜ਼ਿੰਦਗੀ ਤੇ ਨਹੀਂ ਅਸੀਂ ਬਦਲ ਸਕਦੇ ਕਿਸੇ ਦੀ ਵੀ।
ਬਿਲਕੁਲ।
ਪਰ ਚਲੋ ਕੁਛ ਫਾਇਦਾ ਤੇ ਹੋਇਆ ਵੀ ਅਹ, ਇਹ ਵੇਖ ਕੇ ਸੰਤੁਸ਼ਟੀ ਮਿਲ ਜਾਂਦੀ ਹੈ। ਹਾਂਜੀ, ਇਹਦੀ ਇੱਕ ਉਦਾਹਰਨ ਹੈ ਕਿ ਡਰਾਈਵਿੰਗ ਸਿਖਾਣੀ ਵੀ ਮੈਂ ਤਾਂ ਹੀ ਸ਼ੁਰੂ ਕੀਤੀ। ਇੱਕ ਕੁੜੀ ਸੀ ਇੱਥੇ ਰਹਿ ਰਹੀ, ਮੇਰੀ ਵਾਈਫ ਦੀ ਵੈਸੇ ਫਰੈਂਡ ਹੀ ਸੀ, ਉਹ ਸੱਤ ਸਾਲਾਂ ਤੋਂ ਉਹਨੇ ਗੱਡੀ ਨਹੀਂ ਸੀ ਚਲਾਈ।
ਅੱਛਾ।
ਤੇ ਅਸੀਂ ਉਹਨੂੰ ਕਿਹਾ ਵੀ, ਮਤਲਬ ਮੇਰੀ ਵਾਈਫ ਨੇ ਕਿਹਾ ਵੀ ਮੈਨੂੰ ਮੇਰੀ ਗੱਡੀ ਮੇਰੇ ਹਸਬੰਡ ਨੇ ਸਿਖਾਈ ਹੈ, ਚੱਲ ਤੈਨੂੰ ਵੀ ਸਿਖਾ ਦਿੰਨੇ ਆ, ਵੀ ਟਰਾਈ ਕਰ ਲੈ। ਅਸੀਂ ਉਹਨੂੰ ਗੱਡੀ ਗੁੱਡੀ ਚੱਲ ਸਿਖਾਈ ਰਲ ਮਿਲ ਕੇ ਜਿਵੇਂ ਵੀ ਕੁਝ, ਉਹ ਉਹਦੀ ਆਪਣੀ ਮੋਟੀਵੇਟ ਬੜੀ ਸੀ, ਮੋਟੀਵੇਸ਼ਨ ਬੜੀ ਸੀ।
ਅੱਛਾ।
ਜਦੋਂ ਉਹਨੂੰ ਲਾਇਸੈਂਸ ਮਿਲ ਗਿਆ ਨਾ, ਉਹ ਉਹਨੂੰ ਉਹਨੇ ਕਿਹਾ ਵੀ ਮੈਨੂੰ ਇੱਕ ਹਿਸਾਬ ਦੀ ਨਾ ਆਜ਼ਾਦੀ ਮਿਲ ਗਈ, ਕਿੱਥੇ ਮੈਂ ਬੱਸਾਂ ਤੇ ਮੈਨੂੰ ਜਿੱਥੇ ਦੋ ਘੰਟੇ ਲੱਗਦੇ ਸੀ ਨਾ, ਉੱਥੇ ਮੈਂ ਵੀਹ ਮਿੰਟ 'ਚ ਪਹੁੰਚ ਜਾਂਦੀ ਹਾਂ।
ਉੱਥੇ ਵੀਹ ਮਿੰਟ।
ਤੇ ਉਹ ਇੰਨੀ ਖੁਸ਼ ਸੀ ਨਾ, ਇੰਨੀ ਖੁਸ਼ ਸੀ ਨਾ, ਕੋਈ ਹਿਸਾਬ ਹੀ ਨਹੀਂ।
ਸਹੀ।
ਸੋ ਕੋਈ ਵੀ ਕੰਮ ਜਿਹਦੇ ਨਾਲ ਆਪਾਂ ਲੋਕਾਂ ਨੂੰ ਜੋੜ ਸਕੀਏ, ਉਹਨਾਂ ਨੂੰ ਅੱਗੇ ਵੱਧ ਸਕੀਏ ਉਹਨਾਂ ਦੇ ਫੀਲਡ ਦੇ ਵਿੱਚ, ਉਹ ਕੰਮ ਕਰਕੇ ਬੜੀ ਸੰਤੁਸ਼ਟੀ ਮਿਲਦੀ ਹੈ।
ਅੱਛਾ, ਚਾਹ ਤੇ ਬੜੀ ਸਵਾਦ ਏ, ਮਜ਼ਾ ਵੀ ਬੜਾ ਆਉਂਦਾ ਚਾਹ ਪੀਣ ਚ।
ਹੂੰ, ਧੰਨਵਾਦ।
ਤੇ ਇੱਕ ਗੱਲ ਦੱਸੋ
ਹੂੰ ਹੂੰ।
ਵੀ ਹੁਣ ਅਗਾਂਹ ਕੋਈ ਇਵੈਂਟ ਆ ਲੇਟੈਸਟ ਜਿਹੜਾ ਅਗਾਂਹ ਆਉਣਾ ਹੈ ਨੀਅਰ ਬਾਈ?
ਹਾਂਜੀ, ਅਗਾਂਹ ਆਪਣਾ ਤੁਹਾਨੂੰ ਮੈਂ ਪਹਿਲਾਂ ਜਿਵੇਂ ਕਿਹਾ ਵੀ ਆਪਣਾ ਮਕਸਦ ਹੈ ਵੀ ਲੋਕਾਂ ਨੂੰ ਜੋੜਨਾ।
ਹੂੰ ਹੂੰ।
ਉਹਦਾ ਕਾਰਨ ਇਹ ਵੀ ਜਿਹੜਾ ਆਪਣਾ ਗ੍ਰੀਨ ਬੈਂਕ ਏਰੀਆ, ਫਲੈਗਸਟੋਨ ਹੈ, ਇੱਧਰੋਂ ਯਾਰਾ ਪਿਲਬਾ ਹੋ ਗਿਆ, ਪਾਰਕ ਰਿਜ, ਇਹ ਸਾਰਾ ਨਵਾਂ ਏਰੀਆ।
ਹੂੰ ਹੂੰ।
ਇਹ ਕੋਈ ਬੰਦਾ ਸਿਡਨੀ ਤੋਂ ਆਇਆ ਹੈ, ਕੋਈ ਕਿਤੋਂ ਆਇਆ, ਕੋਈ ਕਿਤੋਂ ਆਇਆ, ਤੇ ਲੋਕੀ ਇੱਕ ਦੂਜੇ ਨੂੰ ਇੰਨੀ ਜਾਣਦੇ ਨਹੀਂ ਹੈਗੇ, ਜਾਣ ਪਛਾਣ ਘੱਟ ਹੈ।
ਬਿਲਕੁਲ।
تے اوہناں چیزاں کر کے کتے نہ کتے فیملیاں نوں دقت آؤندی اے کہ جے اوہناں نوں لگ دو چار بندے جاندے نیں، دس بندے جاندے نیں، تے اوہ اک دوجے نوں سپورٹ کر سکدے نیں۔ من لو ہن سکولوں بچے نوں چکنا اے، جے ਜੇ ਕੁੜੀਆਂ ای اک دوجے نوں جاندیاں نیں، اوہ فون کر دیندے وی یار اج میں لیٹ آں، اج میرے بچیاں نوں توں چک لئیں۔ اگلے وار اوہ چک لیندی اے۔ کئی واری اک جنا چھڈ دیندا تن چار بچیاں نوں اکٹھا تے دوجا جنا چک لیندا۔
بالکل۔
تے من لو گروسری لیاؤنی ایتھوں، ہن کوسکو ایتھوں چالی پنتالی کلومیٹر اے۔
ہوں ہوں
تے اوہ اک جنا ای کہہ دیندا وی یار کوسکو توں جا رہیا تے ساڈی وی گروسری پھڑ لیائیں، یا کتے ہور جانا اے، کوئی سامان واپس کرنا اے، کچھ کرنا اے، تے رل مل کے کتے جانا اے۔ سو اس مقصد نال اسیں اک لیڈیز دا وی ایونٹ کرا رہے آں۔
کدوں؟
چھبی جولائی نوں۔
ہوں ہوں کیمرے ول ویکھ کے اک واری وینیو، تریک، سارا کجھ دس دیو۔
چھبی ਜੁਲਾਈ ਨੂੰ ਸ਼ਾਮੀ ਚਾਰ ਵਜੇ ਤੋਂ ਲੈ ਕੇ ਰਾਤੀ ਅੱਠ ਵਜੇ ਤੱਕ ਆਪਾਂ ਲੇਡੀਜ਼ ਲਈ ਤੀਆਂ ਗ੍ਰੀਨ ਬੈਂਕ ਦੀਆਂ ਇਵੈਂਟ ਕਰਾ ਰਹੇ ਹਾਂ।
ਹੂੰ ਹੂੰ ਹੂੰ
ਤੇ ਉਹਦਾ ਮਕਸਦ ਇਹੀ ਹੈ ਵੀ ਕੁੜੀਆਂ ਵੀ ਆਪਸ ਦੇ ਵਿੱਚ ਇੱਕ ਦੂਜੇ ਨੂੰ ਜਾਣ ਸਕਣ ਤੇ ਇੱਕ ਦੂਸਰੇ ਨੂੰ ਸਪੋਰਟ ਕਰ ਸਕਣ।
ਹੂੰ ਹੂੰ ਗੈਟ
ਮੇਨ ਮਕਸਦ ਗੈਟ ਟੂਗੇਦਰ ਹੋ ਸਕੇ, ਇੰਜੋਏ ਕਰ ਸਕਣ।
ਗੱਲ ਆਪਾਂ ਚਲਾਈ ਸੀ ਕਲਚਰ ਦੀ, ਜੜ੍ਹ ਦੀ, ਆਪਣੇ ਪੰਜਾਬ ਦੀ, ਆਪਣੇ ਇੰਡੀਆ ਦੀ।
ਹੂੰ ਹੂੰ ਹੂੰ
ਤੁਹਾਡੇ ਮਨ ਚ ਕੀ ਹੈ, ਜਾਓਗੇ ਕਦੀ? ਕਹਿਣਾ ਉੱਡ ਕੇ ਜਹਾਜ਼ ਚੜ੍ਹ ਆਇਆ ਪਰਦੇਸ, ਦਿਲ ਤੇ ਪੰਜਾਬ ਰਹਿ ਗਿਆ। ਤੁਹਾਡਾ ਦਿਲ ਪੰਜਾਬ ਹੈ ਕਿ ਹੁਣ ਇੱਥੇ ਲੱਗ ਗਿਆ?
ਆਪਣਾ ਵੈਸੇ ਜਾਣ ਨੂੰ ਵਾਪਸ ਤੇ ਕਰਦਾ ਦਿਲ ਪਰ ਮੈਂ ਸੱਚੀ ਗੱਲ ਕਹਾਂ ਵੀ ਇੱਥੇ ਮਨ ਵੀ ਲੱਗ ਗਿਆ ਹੁਣ।
ਹੈ,
ਇੱਥੇ ਪਰਿਵਾਰ ਹੈ, ਇੱਥੇ ਜਿਹੜਾ ਆਪਣਾ ਘਰ ਹੈ, ਆਪਣੇ ਹੱਥਾਂ ਨਾਲ ਬਣਾਇਆ, ਆਪਣੇ ਕੰਮ ਸੈੱਟ ਕੀਤੇ ਨੇ, ਜੋਬਾਂ ਕੀਤੀਆਂ ਨੇ, ਇੱਥੇ ਜਾਣ ਪਛਾਣ, ਇੱਥੇ ਦਾ ਸਿਸਟਮ 'ਚ ਆਪਾਂ ਢਲ ਚੁੱਕੇ ਹਾਂ।
ਨਹੀਂ, ਆਹ ਘਰ ਤੇ ਤੁਸੀਂ ਆਪਣੇ ਹੱਥੀਂ ਬਣਾਇਆ ਤੇ ਜਿਹੜੇ ਆਪਣੇ ਬਜ਼ੁਰਗਾਂ ਨੇ ਬਣਾਏ ਹਨ।
ਸਿਸਟਮ 'ਚ ਆਪਾਂ ਕੰਫਰਟੇਬਲ। ਉਹ ਉਹ ਵੀ ਤਾਂ ਕਰਕੇ ਤੇ ਮੈਂ ਕਹਿੰਦਾ ਵੀ ਉੱਥੇ ਜਾਣ ਨੂੰ ਦਿਲ ਬੜਾ ਕਰਦਾ। ਬਚਪਨ ਸਾਰਾ ਉੱਥੇ ਕੱਟਿਆ।
ਅੱਛਾ।
ਰਾਤ ਨੂੰ ਸੁਪਨੇ 'ਚ ਹਜੇ ਵੀ ਕਈ ਵਾਰੀ ਆਪਣੇ ਘਰ ਦੀ ਛੱਤ ਤੇ ਘੁੰਮਦੇ ਹੁੰਦੇ ਆ, ਕਿਵੇਂ ਖੇਡਦੇ ਹੁੰਦੇ ਸੀ।
ਹੂੰ ਹੂੰ
ਤੇ ਰਾਤੀ ਮੈਨੂੰ ਸੁਪਨਾ ਆਇਆ ਸੀ, ਮੈਂ ਆਪਣੇ ਬਚਪਨ ਨੂੰ ਯਾਦ ਕਰਦਾ ਪਿਆ ਸੀ ਆਪਣੇ, ਕਿਵੇਂ ਉੱਥੇ ਖੇਡਦੇ ਹੁੰਦੇ ਸੀ, ਕਿਵੇਂ ਨਜ਼ਾਰੇ ਸੀ ਉੱਥੇ। ਸਾਡੇ ਨਾ ਘਰ ਦੀ ਬੈਕ ਸਾਈਡ ਤੇ ਕੁੱਪ ਸੀ ਪਰਾਲੀ ਦਾ, ਤੇ ਅਸੀਂ ਉੱਤੋਂ ਛਾਲਾਂ ਮਾਰਦੇ ਹੁੰਦੇ ਸੀ ਉੱਥੇ।
ਹੂੰ ਹੂੰ ਓਹੋ।
ਹੁਣ ਆਹ ਚੀਜ਼ ਥੋੜੀ
ਇਹ ਤੇ ਸਾਰੇ ਕੀ ਆਹ ਐਕਟੀਵਿਟੀ ਤੇ ਲਗਭਗ ਸਾਰਿਆਂ ਨੇ ਕੀਤੀ ਹੋਣੀ ਹੈ।
ਹੁਣ ਆਹ ਚੀਜ਼ ਨਾ ਤੇ ਇੱਥੇ ਹੋ ਸਕਦੀ।
ਕੁੱਪ ਦੇ ਉਹ ਖੱਬੜ ਤੋੜ ਦਈਦੇ ਹੁੰਦੇ ਹਨ, ਘਰਦਿਆਂ ਨੂੰ ਗਾਲਾਂ ਵੀ ਪੈਣੀਆਂ, ਤੂੜੀ ਵਾਲਾ ਸਾਰਾ ਸਿਸਟਮ ਖਰਾਬ ਹੋ ਜਾਂਦਾ।
ਹਾਂ, ਤੇ ਇਸ ਕਰਕੇ ਜਾਣ ਨੂੰ ਦਿਲ ਤੇ ਕਰਦਾ ਤੇ ਬੱਚਿਆਂ ਨੂੰ ਵਿਖਾਈਏ ਵੀ ਇੱਥੇ ਕਿਵੇਂ ਉੱਥੇ ਮਤਲਬ ਮਜ਼ੇ ਕਰਦੇ ਸੀ, ਕੋਈ ਪਰਵਾਹ ਨਹੀਂ ਸੀ ਉੱਥੇ। ਟੈਂਕੀ ਤੇ ਚੜ੍ਹ ਜੀਦਾ ਸੀ, ਟਾਵਰ ਤੇ ਚੜ੍ਹ ਜੀਦਾ ਸੀ, ਫਿਰ ਕ੍ਰਿਕਟ ਗਰਾਊਂਡ ਖੇਡਣ ਜਾਈਦਾ।
ਅੱਛਾ, ਤੁਹਾਡੇ ਪੁਰਾਣੇ ਯਾਰ ਦੋਸਤ ਬਥੇਰੇ ਹੋਣੇ ਨੇ?
ਹਾਂ।
ਆਉਂਦੇ ਨੇ ਫੋਨ ਫਾਨ ਕਿ ਜਿਵੇਂ ਤੁਹਾਨੂੰ ਪੰਦਰਾਂ ਸੋਲਾਂ ਸਾਲ ਹੋ ਗਏ ਨੇ?
ਫੋਨ ਆਉਂਦੇ ਹਾਂ।
ਕਿ ਕੱਟ ਆਫ ਹੋ ਗਿਆ ਕੰਮ?
ਨਹੀਂ, ਫੋਨ ਐ ਵੀ ਕਿਤੇ ਕਿਤੇ ਗੱਲ ਹੋ ਜਾਂਦੀ ਏ, ਪਰ ਕੋਈ ਹੁਣ ਕਿਤੇ ਬੈਠਾ ਹੈ, ਕੋਈ ਨਿਊਜ਼ੀਲੈਂਡ ਬੈਠਾ ਹੈ, ਕੋਈ ਸਿਡਨੀ ਹੈ, ਕੋਈ ਮੈਲਬਰਨ ਹੈ, ਕੋਈ ਸਭ ਆਲਮੋਸਟ ਨੱਬੇ ਪਰਸੈਂਟ ਬਾਹਰ ਚਲੇ ਗਏ ਨੇ।
ਹੂੰ। ਸਭ ਹੀ ਬਾਹਰ।
ਚੱਕਰ ਇਹ ਪੈ ਗਿਆ ਤੇ ਆਪਣੇ ਪਰਿਵਾਰਾਂ 'ਚ ਉਹ ਵੀ ਬਿਜ਼ੀ ਨੇ, ਆਪਾਂ ਵੀ ਬਿਜ਼ੀ ਹਾਂ ਆਪਣੇ ਪਰਿਵਾਰ 'ਚ, ਆਪਣੇ ਕੰਮਾਂ ਕਾਰਾਂ 'ਚ। ਸੋ ਐਂ ਕਰਕੇ ਇੱਕ ਲਿੰਕ 'ਚ ਤੇ ਟੁੱਟ ਜਾਂਦਾ।
ਹੂੰ ਹੂੰ ਹੂੰ।
ਜੇ ਉਹ ਆਪਾਂ ਪੰਜਾਬ ਹੁੰਦੇ ਤੇ ਆਪਣਾ ਲਿੰਕ ਜੁੜਿਆ ਰਹਿਣਾ ਸੀ।
ਬਿਲਕੁਲ।
ਚਲੋ ਨਵਜੋਤ ਸਿੰਘ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਤੁਹਾਡਾ ਧੰਨਵਾਦ ਜੀ।
ਤੁਸੀਂ ਆਪਣੇ ਕਲਚਰ ਨੂੰ ਜੋੜ ਕੇ ਕਹਿ ਰੱਖਿਆ ਹੈ ਬ੍ਰਿਸਬੇਨ 'ਚ।
ਠੀਕ ਹੈ ਜੀ।
ਤੇ ਜਿੰਨੇ ਵੀ ਸਾਡੇ ਦਰਸ਼ਕ ਵੇਖਦੇ ਨੇ, ਤੁਹਾਡੇ ਕੋਈ ਹੋਰ ਸਵਾਲ ਹੋਣ ਤੇ ਨਵਜੋਤ ਬਾਈ ਨਾਲ ਅਗਲੀ ਵਾਰ ਜਿਹੜਾ ਆਪਾਂ ਪੋਡਕਾਸਟ ਕਰਾਂਗੇ ਜਾਂ ਗੱਲਬਾਤ ਕਹਿ ਦਈਏ ਆਪਾਂ ਪੰਜਾਬੀ 'ਚ ਕਰਾਂਗੇ, ਤਾਂ ਇਹਨਾਂ ਦੀ ਜਿਹੜੀ ਆਰਮੀ ਦੀ ਲਾਈਫ ਰਹੀ ਹੈ ਨਾ, ਜੋ ਇਹਨਾਂ ਨੇ ਇੱਥੇ ਸੰਘਰਸ਼ ਕੀਤਾ ਭਾਜੀ, ਉਹਦੇ ਬਾਰੇ ਜ਼ਰੂਰ ਆਪਾਂ ਗੱਲਬਾਤ ਕਰਾਂਗੇ।
ਜ਼ਰੂਰ ਕਰਾਂਗੇ, ਹਾਂਜੀ।
ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।